ਔਰ ਪੂਰਵ ਅਧਿਅਕਸ਼ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਬੰਬ ਦਾ ਹਮਲਾ, ਗ੍ਰਨੇਡ ਸੁੱਟਣ ਦੀ ਘਟਨਾ ਦੁਖਦ ਹੈ। ਔਰ ਮੈਂ ਪੰਜਾਬ ਦੀ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਕਿ ਤੁਸੀਂ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਮੇਨਟੇਨ ਨਹੀਂ ਕਰ ਪਾ ਰਹੇ। ਨੌਸਿਖੀਆ ਨਲਾਇਕ ਸਰਕਾਰ ਹੈ। ਲਗਾਤਾਰ ਪਹਿਲੇ ਥਾਣਿਆਂ ਤੇ ਗ੍ਰਨੇਡ ਹਮਲੇ ਹੋ ਰਹੇ ਸੀ, ਹੁਣ ਭਾਜਪਾ ਦੇ ਨੇਤਾਵਾਂ ਤੇ ਇਹ ਦੂਸਰਾ ਵੱਡਾ ਹਮਲਾ। ਪਹਿਲੇ ਵਿਸ਼ਾਲ ਸੂਰ ਤੇ ਅੰਮ੍ਰਿਤਸਰ 'ਚ ਹਮਲਾ ਹੋਇਆ, ਹੁਣ ਮਨੋਰੰਜਨ ਕਾਲੀਆ ਦੇ ਘਰ ਬੰਬ ਸੁੱਟਿਆ ਗਿਆ। ਇਹ ਸਥਿਤੀ ਦੱਸਦੀ ਹੈ ਕਿ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਪੰਜਾਬ ਦੇ ਅੰਦਰ ਰੰਗਦਾਰੀ, ਗੈਂਗਿਜ਼ਮ, ਆਤੰਕਵਾਦ ਲਗਾਤਾਰ ਵੱਧ ਰਿਹਾ ਹੈ ਔਰ ਪੰਜਾਬ ਦੀ ਭਗਵੰਤ ਮਾਨ ਦੀ ਆਪ ਦੀ ਸਰਕਾਰ ਗਹਿਰੀ ਚੁੱਪੀ 'ਚ ਹੈ। ਕੋਈ ਪੂਜਯ ਡਾਕਟਰ ਭੀਮ ਰਾਵ ਅੰਬੇਦਕਰ ਜੀ ਦੀ ਮੂਰਤੀ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦਾ, ਕੋਈ ਵਿਦੇਸ਼ 'ਚ ਬਹਿ ਕੇ ਬਿਆਨਬਾਜ਼ੀ ਕਰਦਾ। ਪੰਜਾਬ ਦੇ ਅੰਦਰ ਲਗਾਤਾਰ ਇਹ ਘਟਨਾਵਾਂ ਹੋ ਰਹੀ। ਪੰਜਾਬ ਦੀ ਸਰਕਾਰ ਨੂੰ ਸਜਗ ਹੋਣਾ ਪਏਗਾ, ਸਤਰਕ ਹੋਣਾ ਪਏਗਾ ਔਰ ਇਹ ਜਿਹੜਾ ਤਮਸ ਔਰ ਤਣਾਅ ਦਾ ਵਾਤਾਵਰਣ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਇਹ ਦੁਰਭਾਗਯਪੂਰਨ ਹੈ। ਮੈਂ ਬੇਨਤੀ ਕਰਾਂਗਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਿ ਪੰਜਾਬ ਦੀ ਬਹਾਦਰ ਪੁਲਿਸ ਦੇ ਹੱਥ ਨਾ ਬੰਨੋ, ਹੱਥ ਖੋਲ੍ਹ ਦਿਓ। ਅੱਜ ਹਾਲਾਤ ਇਹ ਨੇ ਕਿ ਪੰਜਾਬ ਦੇ ਹਰ ਥਾਣੇ ਤੇ ਹਰ ਅਫਸਰ ਦੇ ਦਫ਼ਤਰ 'ਚ ਆਪ ਦਾ ਪਾਰਟੀ ਦਾ ਲੀਡਰ ਬੈਠਾ ਹੈ, ਜਿਹੜਾ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਜਿਸ ਨਾਲ ਅੱਜ ਹਾਲਾਤ ਇਹ ਨੇ ਕਿ ਅਤਿਥੀ ਆ ਕੇ ਬਾਹਰੋਂ ਬਹਿ ਗਏ ਨੇ। ਇਹ ਪ੍ਰੋਹਣਿਆਂ ਦੀ ਧਰਤੀ ਬਣ ਗਈ ਔਰ ਇਹ ਪ੍ਰੋਹਣੇ ਲਗਾਤਾਰ ਪੰਜਾਬ ਦੇ ਵਿੱਚ ਡੇਰਾ ਡਾਲ ਕੇ ਬੈਠੇ। 50-50 ਗੱਡੀਆਂ ਇਹਨਾਂ ਦੇ ਵਿਪਾਸਨਾ ਸੇ ਜਾ ਰਹੀ। ਪੰਜਾਬ ਦੇ ਹਾਲਾਤ ਲਗਾਤਾਰ ਬਿਗੜ ਰਹੇ ਨੇ ਔਰ ਮੁੱਖ ਮੰਤਰੀ ਸਾਹਿਬ ਤੇ ਸਾਰਾ ਪ੍ਰਸ਼ਾਸਨਿਕ ਅਮਲਾ ਜਮਲਾ ਆਪਣੇ ਪ੍ਰੋਹਣਿਆਂ ਦੀ ਖਾਤਰਦਾਰੀ 'ਚ ਲੱਗਾ। ਇਹ ਪ੍ਰੋਹਣਿਆਂ ਦੀ ਖਾਤਰਦਾਰੀ 'ਚੋਂ ਬਾਹਰ ਆਓ ਤੇ ਪੰਜਾਬ ਨੂੰ ਸੰਭਾਲੋ।
सर, इसके पीछे कौन लोग हैं? आपको क्या मतलब कोई जानकारी मिली है?
ਲੱਗਦਾ 90 ਦੌਰ ਉਹੀ ਦਹਿਸ਼ਤ।
ਐਸਾ ਕਿ ਪੰਜਾਬ ਦੀ ਸਰਕਾਰ ਨੂੰ ਸਜਗ ਹੋ ਕੇ, ਸਤਰਕ ਹੋ ਕੇ ਪੁਲਿਸ ਨੂੰ ਫ੍ਰੀ ਹੈਂਡ ਦੇਣਾ ਚਾਹੀਦਾ ਔਰ ਜਿਹੜੇ ਲੋਕ ਪੰਜਾਬ ਨੂੰ ਵਾਪਸ ਕਾਲੇ ਦੌਰ 'ਚ ਲੈ ਜਾਣਾ ਚਾਹੁੰਦੇ, ਉਹਨਾਂ ਨੂੰ ਸਨੱਬ ਕਰਨਾ ਚਾਹੀਦਾ।